ਹਾਂਜੀ ਬਈ, GS71 ਦੇ ਸਬਸਕ੍ਰਾਈਬਰ, ਯਾਨੀ ਪੂਰਾ ਆਪਣਾ ਹੈਗਾ GS71 Singh, ਠੀਕ ਹੈ। ਤੇ ਆਪਾਂ ਅੱਜ ਪਹੁੰਚੇ ਹੋਏ ਆ ਇਹ JISPA ਦੇ ਵਿੱਚ, ਹਿਮਾਚਲ ਦੇ ਵਿੱਚ ਆ। ਆਹ ਦੇਖੋ, ਹੁਣ ਤੁਹਾਨੂੰ ਦਿਖਾਉਣਾ ਇੱਥੋਂ ਵੀ। ਆ ਪਿੱਛੇ ਸਾਡੇ ਜਿੱਥੇ ਅਸੀਂ ਰੁਕੇ ਆ, ਉਹ ਆ ਬਣੀਆਂ ਹੋਈਆਂ ਕਾਟੇਜ ਵਗੈਰਾ ਬਣੀਆਂ ਮੇਰੇ ਇਹ ਖੱਬੇ ਹੱਥ ਤੇ ਮੇਰੇ। ਤੇ ਉੱਪਰ ਅਸੀਂ ਗੱਡੀਆਂ ਲਾਈਆਂ ਉੱਤੇ, ਉਹ ਉੱਪਰਲੀ ਸਾਈਡ ਤੇ ਗੱਡੀਆਂ ਲਾਈਆਂ ਸੀ ਸਾਹਮਣੇ ਉੱਥੇ ਨੂੰ ਉੱਪਰ। ਤੇ ਖੱਬੇ ਹੱਥ ਮੇਰੇ ਹੈਗੇ ਆ, ਇਹਨਾਂ 'ਚ ਅਸੀਂ ਆ ਕੇ ਰੁਕੇ ਆ। ਤੇ ਹੁਣ ਤੁਹਾਨੂੰ ਇੱਥੇ ਦ੍ਰਿਸ਼ ਦਿਖਾਉਣਾ ਹੈ ਉੱਪਰ, ਉਹ ਪਹਾੜ ਦੇਖ ਲਓ, ਉੱਪਰ ਹੀ ਪਹਾੜਾਂ ਤੇ ਬਰਫ਼ ਪਈ ਵੀ ਆ।
ਕਿੱਧਰੋਂ ਦੀ ਉਤਰੇ ਨੇ ਥੱਲੇ?
ਤੇ ਆਹ ਦੇਖੋ ਹੁਣ ਇੱਥੇ ਬਰਫ਼ ਠੀਕ ਠਾਕ ਬਰਫ਼ ਪਈ ਵੀ ਪਹਾੜਾਂ ਦੇ ਉੱਤੇ। ਆਹ ਲਓ, ਉਹ ਪਿੱਛੇ ਪਹਾੜਾਂ 'ਤੇ ਬਰਫ਼ ਪਈ ਵੀ ਸਾਰੀ। ਆਹ ਥੱਲੇ ਸਾਡੇ ਨਦੀ ਵਗ ਰਹੀ ਹੈ ਇੱਕ, ਇੱਧਰ ਨੂੰ ਜਾ ਰਿਹਾ ਹੈਗਾ ਮਨਾਲੀ ਵਾਲੇ ਪਾਸੇ ਨੂੰ ਇਹ ਜਾ ਰਿਹਾ ਪਾਣੀ ਸਾਰਾ ਇਹਨਾਂ ਦਾ। ਤੇ ਉੱਧਰੋਂ ਆ ਰਹੀ ਆ, ਉਹ ਪਾਸਾ ਉੱਧਰੋਂ ਆ ਰਿਹਾ ਪਾਣੀ ਸਾਰਾ ਇਹ, ਠੀਕ ਹੈ। ਹੁਣ ਥੱਲੇ ਲੈ ਕੇ ਚੱਲਦੇ ਹਾਂ ਆਪਾਂ ਨਾਲ, ਦੇਖਦੇ ਹਾਂ ਕਿੱਥੇ ਤੋਂ ਜਾ ਹੁੰਦਾ। ਸਾਡੇ ਨਾਲ ਦੇ ਮੁੰਡੇ ਉਹ ਥੱਲੇ ਪਹੁੰਚੇ ਹੋਏ ਨਦੀ ਤੇ। ਓਏ ਉਤਰੇ ਕਿੱਥੋਂ ਓਏ? ਇੱਥੋਂ? ਕਿੱਥੋਂ? ਇੱਥੋਂ ਹੀ? ਅੱਛਾ। ਬਾਕੀ ਦੇਖਦੇ ਹਾਂ ਕੋਈ ਹੋਰ ਪਾਸਾ ਕਿਤੋਂ ਉਤਰਨ ਦਾ ਹੋਇਆ ਤਾਂ। ਉਹ ਕਹਿੰਦੇ ਇੱਥੋਂ ਉਤਰੇ ਆਪਾਂ। ਇੱਧਰ ਆ ਬਿਜਲੀ ਦੇ ਕਨੈਕਸ਼ਨ ਵਗੈਰਾ ਨਾ ਲਾਏ ਹੋਏ ਸ਼ਾਇਦ। ਇੱਥੋਂ ਤਾਂ ਹੀ ਜਾ ਜਾਣਾ ਉੱਥੇ। ਇੱਥੋਂ ਪੈਰ ਸਲਿੱਪ ਹੋਣ ਵਾਲਾ ਕੰਮ ਆ। ਇਹ ਮਹਾਰਾਜ। ਆਹ ਲਓ, ਆਹ ਸਹੀ ਹੈ ਜਗ੍ਹਾ। ਮੁੰਡਾ ਆਪਣੀ ਜਗ੍ਹਾ ਸਹੀ ਚੁਣੀ ਆ। ਅੱਛਾ। ਇਹ ਤਾਂ ਛਾਲ ਮਾਰ ਕੇ ਉਤਰੇ ਥੱਲੇ।
ਉਹ ਕਿੱਧਰੋਂ ਉਤਰ?
ਆ ਥੱਲੇ ਆ ਸਿੱਧੇ ਹੀ ਉਰੇ ਦੀ ਪੱਥਰ। ਛਾਲ ਮਾਰਨ ਵਾਲਾ ਕੰਮ ਇੱਥੇ ਤਾਂ। ਬੰਦੇ ਇੱਕ ਪੈਰ ਟਿਕਾ ਕੇ ਉਤਰਨਾ ਪੈਣਾ ਇੱਥੇ ਥੱਲੇ ਦੀ। ਆਹ ਲਓ ਜੀ। ਆਹ ਲਓ। ਆਹ ਦੇਖੋ ਵੀ ਹੁਣ ਆਪਾਂ ਨਦੀ ਦੇ ਕਿਨਾਰੇ ਆ ਗਏ ਬਿਲਕੁਲ ਹੀ ਇੱਥੇ। ਆ ਥੱਲੇ ਚੱਲਦਾ ਪਿਆ ਝਰਨਾ ਛੋਟਾ ਜਿਹਾ। ਤੇ ਲੰਘ ਜਾਵਾਂਗੇ ਆਪਾਂ ਅੱਗੇ ਨੂੰ, ਹੁਣ ਦੇਖਦੇ ਹਾਂ।
ਇਹ ਹੁੰਦਾ ਇੰਜੋਏ ਪੂਰਾ। ਲੋ ਆ ਨਦੀ ਲੱਗੀ ਆ ਪਾਣੀ, ਪਾਣੀ ਬਹੁਤ ਤੇਜ਼ ਆ, ਠੰਡਾ ਪਾਣੀ ਬਹੁਤ ਜ਼ਿਆਦਾ ਇਹ ਵਾਲਾ, ਕਿਉਂਕਿ ਇਹ ਪਾਣੀ ਸਾਰਾ ਬਰਫ਼ ਦਾ ਹੀ ਆ। ਬਰਫ਼ ਪਿਘਲੀ ਜਾਂਦੀ ਉੱਪਰੋਂ, ਪਹਾੜਾਂ ਤੇ ਬਰਫ਼ ਪਿਘਲਦੀ ਪਈ ਆ। ਉਹ ਇਹ ਪਾਣੀ ਥੱਲੇ ਆ ਰਿਹਾ ਵਿੱਚ ਆ ਕੇ, ਇਹਦੇ 'ਚ ਜਿਵੇਂ ਛੋਟੇ ਛੋਟੇ ਕੁੱਲਾਂ ਹੈਗੀਆਂ, ਉਹਨਾਂ ਨਾਲ ਆ ਕੇ ਮਿਲਦਾ ਥੱਲੇ ਠੰਡਾ ਪਾਣੀ। ਨਦੀ ਆ ਰਹੀ ਪਿੱਛੇ, ਇੱਧਰ ਪਿੱਛੇ ਉੱਪਰ ਪਹਾੜ ਸਾਰੇ, ਕੋਈ ਪਾਣੀ ਪਿਘਲ ਕੇ ਇੱਥੇ ਆ ਰਿਹਾ ਥੱਲੇ। ਆ ਲੋ, ਇਹ ਸਾਡੇ ਨਾਲ ਦੇ ਬੱਚਾ ਪਾਰਟੀ ਸਾਰੀ। ਓਏ ਦੇਖ ਲਓ, ਪਾਣੀ ਠੰਡਾ ਤਸੱਲੀ ਦਾ ਗਾ। ਹੁਣ ਕਈ ਸੋਚਣਗੇ ਮੈਨੂੰ ਕਿੱਦਾਂ ਪਤਾ। ਪਿਛਲੀ ਵਾਰ ਅਸੀਂ ਇੱਕ ਵਾਰ ਅਸੀਂ ਇੱਥੇ ਪਿੱਛੇ ਜਗ੍ਹਾ ਹੈਗੀ ਆ, ਇੱਥੋਂ ਦੀ ਕਾਫੀ ਦੂਰ ਆ ਉਹ, ਉੱਥੇ ਹੀ ਥੱਲੇ ਚਲੇ ਗਏ ਸੀਗੇ। ਤੇ ਮੈਂ ਥੋੜ੍ਹਾ ਜਿਹਾ ਬਾਹਰ ਜਰਾ ਜਿਵੇਂ ਕਹਿ ਲਈਏ ਆਪਾਂ ਪਿਸ਼ਾਵਰ ਕਰਕੇ ਆਏ ਆਪਣਾ, ਤੇ ਮੈਂ ਆ ਕੇ ਹੱਥ ਧੋਤੇ ਉੱਥੇ ਜਦੋਂ ਪਾਣੀ 'ਚ। ਤੁਹਾਨੂੰ ਪਿੱਛੇ ਆ ਪਾਣੀ ਦੀ ਚੱਲਦੀ ਆਵਾਜ਼, ਪੱਥਰਾਂ ਚੱਲਦੀ ਆਵਾਜ਼ ਆਉਂਦੀ ਹੋਣੀ ਪਾਣੀ ਦਾ। ਦੇਖੋ, ਬਿਲਕੁਲ ਲਾਗੇ ਖੜ੍ਹੇ ਆਪਾਂ ਲੋ, ਇਹ ਸਾਡਾ ਬਿਲਕੁਲ ਪਾਣੀ ਦੇ ਕਲ ਕਲ ਆਵਾਜ਼ ਪਾਣੀ ਦੀ। ਪਰ ਇਹ ਆ ਵੀ ਉੱਦਾਂ ਪੈਦਲ ਚੱਲ ਕੇ ਆਪਾਂ ਜਿਹੜੀ ਵੀਡੀਓ ਬਣਾਈ ਠੀਕ ਆ, ਵਧੀਆ ਨਜ਼ਾਰਾ ਉਹਦਾ। ਪਰ ਕੁੱਲ ਮਿਲਾ ਕੇ ਦੇਖਿਆ ਵੀ ਕਾਰ ਦੇ ਵਿੱਚ ਬਹਿ ਕੇ ਵੀਡੀਓ ਨਹੀਂ ਬਣਦੀ। ਜਿੱਦਾਂ ਤੁਸੀਂ ਆਪਣਾ ਇੰਜੋਏ ਕਰਨਾ, ਆਪਣਾ ਜਿੱਦਾਂ ਕੁਛ ਵਲੌਗ ਬਣਾਉਣਾ ਹੈਗਾ, ਤੇ ਉਹ ਗੱਡੀ 'ਚ ਬਹਿ ਕੇ ਨਹੀਂ ਬਣਦਾ ਗਾ ਚੰਗੀ ਤਰ੍ਹਾਂ, ਕਿਉਂਕਿ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜਿੱਦਾਂ ਗੱਡੀ ਦੇ ਵਿੱਚ ਝਟਕੇ ਜ਼ਿਆਦਾ ਵੱਜਦੇ ਆ। ਹੁਣ ਮੇਰਾ ਆਪਣਾ ਬਾਈਕ ਦਾ ਸੀਗਾ ਪ੍ਰੋਗਰਾਮ, ਕੁਛ ਕਾਰਨਾਂ ਕਰਕੇ ਕਿਉਂ ਗਰੁੱਪ ਦੇ ਵਿੱਚ ਆਉਣਾ ਸੀਗਾ, ਤੇ ਬਾਈਕ ਤਾਂ ਛੱਡਿਆ ਨਾ ਤਾਂ ਮੈਂ ਆਪਣਾ ਐਕਸਪਲਸ ਲੈ ਕੇ ਆਉਣਾ ਸੀ ਆਪਣੇ ਵਾਲਾ, ਤੇ ਫਿਰ ਆਹ ਰਸਤੇ 'ਚ ਪ੍ਰੋਪਰ ਰੁਕ ਕੇ ਫਿਰ ਉਸ ਨਾਲ ਵੀਡੀਓ ਬਣਾਉਣੀਆਂ ਸੀਗੀਆਂ ਆਪਾਂ। ਇਹ ਪਾਣੀ ਇੰਨਾ ਕੁ ਠੰਡਾ ਹੈਗਾ ਵੀ ਜੇ ਕੋਈ ਉਹਦੇ 'ਚੋਂ ਪੈਦਲ ਲੰਘਣ ਦੀ ਕੋਸ਼ਿਸ਼ ਕਰੇ, ਲੰਘਣਾ ਮੁਸ਼ਕਿਲ ਆ, ਲੱਤਾਂ ਸੁੰਨ ਕਰ ਦੂਗਾ ਪੂਰੀ ਤਰ੍ਹਾਂ। ਔਰ ਉਹ ਪਾਣੀ ਦਾ ਵਹਾਅ ਇੰਨਾ ਤੇਜ਼ ਆ ਵੀ ਪੈਰ ਨਹੀਂ ਟਿਕਣਾ ਗਾ ਵਿੱਚ ਇਹਦੇ, ਪਾਣੀ ਦਾ ਵਹਾਅ ਤੇਜ਼ ਇਹਦੇ 'ਚ। ਹੁਣ ਉੱਥੇ ਤੋਂ ਤੁਹਾਨੂੰ ਆਵਾਜ਼ ਤੋਂ ਪਤਾ ਲੱਗੇਗਾ ਪਾਣੀ ਉੱਧਰ ਜਾ ਰਿਹਾ।
ਤੇ ਆਹ ਸਾਈਡ ਉਚਾਈ ਆ ਤਾਂ ਥੱਲੇ ਨਿਵਾਣ ਕਰਕੇ ਤੇ ਪਾਣੀ ਦਾ ਵਹਾਅ ਤੇਜ਼ ਪੈ ਰਿਹਾ, ਨੀਵੀਂ ਜਗ੍ਹਾ ਨੂੰ ਪਾਣੀ ਉਤਰ ਰਿਹਾ ਤੇਜ਼ੀ ਦੇ ਨਾਲ। ਜੇ ਇਹ ਲੈਵਲ ਉਹ ਪਿੱਛੋਂ ਲੈ ਕੇ ਅੱਗੇ ਤੱਕ ਬਰਾਬਰ ਹੁੰਦਾ ਤੇ ਫਿਰ ਇਹਦਾ ਵਹਾਅ ਤੇਜ਼ ਨਹੀਂ ਸੀ ਹੋਣਾ, ਪਰ ਆਰਾਮ ਨਾਲ ਹੋਣਾ ਸੀਗਾ। ਪਰ ਇਹ ਵੀ ਪਾਣੀ ਠੰਡਾ ਬਹੁਤ ਆ। ਆਹ ਤਾਂ ਹੁਣ ਆਪਾਂ ਹੱਥ ਪਾ ਕੇ ਦਿਖਾ ਦਿੰਦਾ ਤੁਹਾਨੂੰ ਇੱਥੇ। ਪਾਣੀ ਠੰਡਾ ਪੂਰਾ। ਆਹ ਲਓ, ਸੁੰਨ ਚੜ੍ਹਨ ਵਾਲਾ ਕੰਮ ਹੈ ਵਾਲਾ, ਦਿਖਾ ਰਿਹਾ ਤੁਹਾਨੂੰ, ਠੰਡਾ ਪਾਣੀ ਬਹੁਤ ਜ਼ਿਆਦਾ। ਵੀ ਜੇ ਕਿਸੇ ਨੇ ਨਹਾਉਣਾ ਨੂਣਾ ਵੀ ਹੋਵੇ ਤਾਂ ਦੂਜੀ ਗੱਲ ਰੱਬ ਰਾਖੇ ਵਾਲਾ ਕੰਮ। ਜਿੱਦਾਂ ਹੁਣ ਆਪਾਂ ਮੈਦਾਨੀ ਇਲਾਕੇ 'ਚੋਂ ਆਏ ਹੋਏ ਆ, ਇੱਕ ਨਲਕੇ ਦੇ ਪਾਣੀ ਨਾਲ ਤਾਂ ਠੰਡਾ, ਉਹ ਠੰਡੇ ਨਾਲ ਨਹਾਉਣਾ ਉਹ ਅਲੱਗ ਚੀਜ਼ ਆ, ਇਹ ਬਰਫ਼ ਵਾਲਾ ਪਾਣੀ ਆ, ਇਹਦੇ ਵਿੱਚ ਅਲੱਗ ਚੀਜ਼ ਆ। ਇਹ ਤਾਂ ਸੁੰਨ ਚਾੜ੍ਹ ਦੂਗਾ, ਜਿੱਦਾਂ ਹੇਮਕੁੰਟ ਸਾਹਿਬ ਵੱਲ ਜਾਣ ਵਾਲੇ ਕਈ ਵਾਰ ਹੁੰਦਾ ਨਾ ਉੱਥੇ ਵੀ ਜਾ ਕੇ ਗਰਮ ਗਰਮ ਸੇਕ ਨਹਾ ਲਏ, ਨਹਾ ਲਏ ਠੀਕ ਆ, ਨਹੀਂ ਤਾਂ ਮੁੜ ਕੇ ਰਹਿ ਜਾਂਦਾ ਬੰਦਾ ਨਹਾਉਣ ਤੋਂ, ਉਹ ਚੀਜ਼ ਆ ਇੱਥੇ। ਚਲੋ ਠੀਕ ਆ, ਕਰੋ ਇੰਜੋਏ। ਹੋਰ ਆਪਾਂ ਦੇਖਦੇ ਹਾਂ, ਅਸੀਂ ਵੀ ਆਪਣਾ ਇੰਜੋਏ ਕਰਦੇ ਇੱਥੇ ਦੇਖਦੇ ਹਾਂ। ਵੀਡੀਓ ਲਾਈਕ ਕਰਨੀ, ਕਮੈਂਟ ਕਰਨੀ, ਸ਼ੇਅਰ ਕਰਨੀ ਤੇ ਆਪਣੇ ਜਾਣ ਪਛਾਣ ਦਾ ਨੂੰ ਵੀ ਸ਼ੇਅਰ ਕਰਵਾ ਦੇਣੀ ਆ ਔਰ ਚੈਨਲ ਸਬਸਕ੍ਰਾਈਬ ਕਰਵਾ ਦੇਣਾ ਗਾ। GS71 Singh channel ਦਾ ਨਾਮ ਹੈ ਆਪਣੇ। ਤੁਹਾਡੇ ਲਾਈਕ ਕਮੈਂਟ ਦੇ ਨਾਲ ਸਾਡਾ ਹੌਸਲਾ ਵੱਧਦਾ ਹੈਗਾ। ਠੀਕ ਆ ਜੀ, ਧੰਨਵਾਦ।